ਅੱਛਾ, ਜਿਹੜਾ ਤੁਹਾਨੂੰ ਅੱਜ ਸਾਰੇ ਕੌਂਸਲਰ ਸਾਹਿਬਾਨ ਨੂੰ, ਇਹਨੂੰ ਹਦਾਇਤਾਂ ਮੰਨ ਲਓ, ਪ੍ਰਧਾਨ ਜੀ ਤੁਸੀਂ ਵੀ ਤੇ ਕੌਂਸਲਰ ਸਾਹਿਬਾਨ ਵੀ, ਕਿ ਤੁਸੀਂ ਆਪਣੀਆਂ ਲਿਸਟਾਂ ਕਢਵਾਓ CDP ਨੂੰ ਬੁਲਾ ਕੇ ਕਿ ਕਿੰਨੀਆਂ ਜਿਹੜੇ ਆਸ਼ਰਿਤ ਬੱਚੇ ਸਾਡੇ ਪੈਨਸ਼ਨ ਲੈ ਰਹੇ ਆ।
ਜੀ। ਜੀ।
ਜਿੰਨੇ ਬਿਲਗੇ ਦੇ ਵਿੱਚ ਮਤਲਬ ਜਿਨ੍ਹਾਂ ਦੇ ਸਿਰ ਤੇ ਬਾਪ ਨਹੀਂ ਹੈ, ਉਹ ਬੱਚੇ ਜਿੰਨੇ ਵੀ ਪੈਨਸ਼ਨਾਂ ਲੈ ਰਹੇ ਆ 18 ਸਾਲ ਤੱਕ, ਉਹਨਾਂ ਸਾਰੇ ਬੱਚਿਆਂ ਨੂੰ ਹੁਣ 1500 ਦੀ ਬਜਾਏ 4000 ਰੁਪਏ ਪੈਨਸ਼ਨ ਮਿਲਣੀ ਆ।
ਜੀ।
ਅਸੀਂ ਉਹ ਸਾਰੇ ਆਇਡੈਂਟੀਫਾਈ ਕਰਕੇ ਤੇ ਉਹਨਾਂ ਦੀ ਫਿਰ ਅਸੀਂ ਸਾਰਿਆਂ ਨੂੰ ਆਇਡੈਂਟੀਫਾਈ ਵੀ ਕਰਨਾ, ਬੁਲਾਉਣਾ ਵੀ ਆ ਤੁਸੀਂ ਸਾਰਿਆਂ ਨੂੰ ਆਪਣੇ ਕੋਲ, ਜਾਂ ਤੁਸੀਂ ਉਹਨਾਂ ਦੇ ਘਰ ਜਾਣਾ ਜਾਂ ਉਹਨਾਂ ਨੂੰ ਵਾਰਡ ਵਾਈਜ਼ ਆਪਣੇ ਜਾਂ ਬੂਥ ਵਾਈਜ਼ ਉਹਨਾਂ ਨੂੰ ਇਕੱਠੇ ਕਰ ਲਓ।
ਜੀ ਮੈਮ।
ਠੀਕ ਹੈ।
ਠੀਕ ਹੈ, ਉਹ ਇਕੱਠੇ ਕਰਕੇ ਉਹਨਾਂ ਦੇ ਸਾਰੇ ਸਾਰੇ ਪਰਿਵਾਰਾਂ ਨੂੰ ਦੱਸ ਕੇ ਸਭ ਨੂੰ ਕਿ ਇਹਨਾਂ ਬੱਚਿਆਂ ਨੂੰ ਹੁਣ ਬਜਾਏ ਇਸ ਦੀ 1500 ਰੁਪਏ ਦੀ ਹੁਣ 4000 ਰੁਪਏ ਪੈਨਸ਼ਨ ਮਿਲੂਗੀ। ਦੂਸਰਾ, ਕਿਸੇ ਵੀ ਪਰਿਵਾਰ ਦਾ ਕੋਈ ਮੈਂਬਰ ਅਪਾਹਜ ਆ ਔਰ ਅਪਾਹਜ ਦੇ ਜਿਹੜੇ ਬੱਚੇ ਆ, ਅਪਾਹਜ ਨੂੰ ਜਿਹੜੀ ਪੈਨਸ਼ਨ ਮਿਲਦੀ ਆ ਸਰਕਾਰ ਵੱਲੋਂ ਉਹ 1500 ਰੁਪਏ ਹੀ ਆ, ਪਰ ਉਹਦੇ ਬੱਚਿਆਂ ਨੂੰ 4-4000 ਰੁਪਏ ਪੈਨਸ਼ਨ ਜਿਹੜੀ ਆ ਉਹ ਨਵੀਂ ਲਾਉਣੀ ਆ।
ਜੀ। ਜੀ।
ਉਹਦੇ ਵਾਸਤੇ ਤੁਸੀਂ ਇਹਦੀ ਸਾਰੀ ਜਿਹੜੇ ਫਾਰਮ ਆ ਆਪਣੀਆਂ ਆਂਗਣਵਾੜੀ ਵਰਕਰਸ ਨੂੰ ਨਾਲ ਲਓ।
ਜੀ।
ਫਿਜ਼ੀਕਲ ਕਾਗਜ਼ ਤੁਸੀਂ ਭਰਨੇ ਆ।
ਜੀ।
ਉਹੋ ਹੀ ਅਸੀਂ ਭਰ ਕੇ ਤੁਹਾਨੂੰ ਉਹਦੇ ਵਿੱਚ ਡਾਕੂਮੈਂਟ ਕਿਹੜੇ ਕਿਹੜੇ ਚਾਹੀਦੇ ਪਤਾ ਹੀ ਹੁੰਦਾ ਇਹਨਾਂ ਨੂੰ, ਉਹ ਭੇਜ ਦਿੰਦੇ ਆ।
ਜੀ।
ਤੇ ਤੁਸੀਂ ਉਹ ਫਿਜ਼ੀਕਲੀ ਪੈਨਸ਼ਨਾਂ ਆਪ ਡਾਕੂਮੈਂਟ ਕੰਪਲੀਟ ਕਰਨੇ ਆ।
ਠੀਕ ਹੈ।
ਆਪ ਕੰਪਲੀਟ ਕਰਕੇ ਅਸੀਂ ਫਿਜ਼ੀਕਲ ਦੇ ਦੇਣੇ। ਜੇ ਅਸੀਂ ਸਿੱਧੇ ਸੁਵਿਧਾ ਕੇਂਦਰ ਰਾਹੀਂ ਦਿੰਦੇ ਆ, ਫਿਰ ਉਹਨਾਂ ਨੇ ਇਕੱਲੇ ਇਕੱਲੇ ਨੇ ਪਹਿਲਾਂ ਤੁਹਾਡੇ ਪ੍ਰਧਾਨ ਦੇ ਸਾਈਨ ਹੋਣਗੇ ਜਾਂ ਕੌਂਸਲਰ ਦੇ ਸਾਈਨ ਹੋਣਗੇ, ਫਿਰ ਪਟਵਾਰੀ ਦੇ ਸਾਈਨ ਹੋਣਗੇ। ਉਹਦੇ ਵਿੱਚ ਜਿਹੜਾ ਸਮਾਂ ਬਰਬਾਦ ਹੋਣਾ ਉਹ ਅਸੀਂ ਪਹਿਲਾਂ ਹੀ ਕਰ ਲੈਣਾ।
ਡੋਰ ਟੂ ਡੋਰ ਕਰ ਲਈਏ ਅਸੀਂ ਸਾਰਾ।
Door to door anganwadi workers ਨੂੰ ਨਾਲ ਲਾ ਕੇ ਇੱਕ ਦਿਨ ਜਿਸ ਵੀ ਵਾਰਡ 'ਚ ਜਾਣਾ ਹੋਵੇ ਤੁਸੀਂ ਪਟਵਾਰੀ ਬੁਲਾ ਲਓ, ਪਟਵਾਰੀ ਤੋਂ ਨਾਲ ਦੀ ਨਾਲ ਰਿਪੋਰਟ ਕਰਵਾ ਲਓ। ਜਿਹੜਾ ਕੌਂਸਲਰ ਆ ਉਹ ਨਾਲ ਹੀ ਹੋਏਗਾ, ਨਾਲ ਦੀ ਨਾਲ ਸਾਈਨ ਕਰ ਦੇਗਾ, ਤਾਂ ਕਿ ਅਸੀਂ ਫਿਜ਼ੀਕਲ ਕੰਪਲੀਟ ਲਿਸਟ ਜਿਹੜੀ ਆ, ਕੰਪਲੀਟ ਫਾਰਮ ਆ, ਉਹਨੂੰ ਜਮ੍ਹਾਂ ਕਰਵਾ ਦਈਏ। ਬਹੁਤ ਜ਼ਰੂਰੀ ਕੰਮ ਆ ਔਰ ਬਹੁਤ ਲੋਕਾਂ ਨੂੰ ਪ੍ਰਭਾਵਿਤ ਕਰਨ ਵਾਲੀ ਚੀਜ਼ ਹੈ ਇਹ। ਤੇ ਇਹਦੇ ਤੇ ਕੋਈ ਮੈਨੂੰ ਪਿਛਲੇ ਇੱਕ ਹਫ਼ਤੇ ਦੇ ਵਿੱਚ ਵਿੱਚ ਸਾਰਾ ਤੁਸੀਂ ਆਪੋ ਆਪਣੀ ਵਾਰਡ ਦੇ ਵਿੱਚ ਇਹਨੂੰ ਪੂਰਾ ਕਰੋ।
ਠੀਕ ਹੈ।
ਘਰ ਘਰ ਜਾਣਾ।
ਠੀਕ ਹੈ।
ਘਰ ਘਰ ਜਾ ਕੇ ਜਿੱਥੇ, ਹਾਂ, ਜਿਹੜੀ ਬੁਢਾਪਾ ਪੈਨਸ਼ਨ ਕੋਈ ਰਹਿੰਦੀ ਆ ਲੱਗਣ ਵਾਲੀ, ਜਾਂ ਹਾਂ ਇਹ ਵੀ ਆ ਜੇ ਤੁਹਾਨੂੰ ਜ਼ਰੂਰਤ ਆ ਕਿ ਤੁਸੀਂ ਅੰਗਹੀਣ ਦੀ ਜਾਂ ਕੋਈ ਤੁਸੀਂ
ਹਾਂਜੀ। ਨਹੀਂ, ਜਿਹੜਾ ਕੋਈ ਬਿਮਾਰ ਰਹਿੰਦਾ ਮੈਡਮ ਉਹਦੀ।
ਡਿਸੇਬਲ ਦੀ, ਜੇ ਤੁਹਾਨੂੰ ਡਿਸੇਬਿਲਟੀ ਦਾ ਸਰਟੀਫਿਕੇਟ ਜੇ ਕਿਸੇ ਕੋਲ ਹੈ ਨਹੀਂ, ਤੇ ਅਸੀਂ ਇੱਕ ਦਿਨ ਕੈਂਪ ਲਾ ਦਿਆਂਗੇ ਇੱਥੇ ਡਾਕਟਰਸ ਦਾ, ਔਰ ਡਿਸੇਬਿਲਟੀ ਦਾ ਸਰਟੀਫਿਕੇਟ ਵੀ ਤੁਹਾਨੂੰ ਮੌਕੇ ਦੇ ਉੱਤੇ ਦਿਲਾ ਦਿਆਂਗੇ।
ਠੀਕ ਹੈ। ਠੀਕ ਹੈ।
ਜਿਹੜਾ ਬੱਚਾ ਅਪਾਹਜ ਹੈ, ਪਹਿਲੀ ਗੱਲ ਤਾਂ ਸਾਰਿਆਂ ਦੇ ਕੋਲ ਸਰਟੀਫਿਕੇਟ ਹੋਏਗਾ, ਜੇ ਨਹੀਂ ਹੈਗਾ ਤੇ ਤੁਹਾਨੂੰ ਡਿਸੇਬਿਲਟੀ ਦਾ ਸਰਟੀਫਿਕੇਟ ਵੀ ਅਸੀਂ ਇੱਥੇ ਹੀ ਕੈਂਪ ਲਾ ਦਿਆਂਗੇ, ਦੱਸ ਦਿਓ ਕਿ ਫਿਰ ਉਹ ਪ੍ਰੋਵਾਈਡ ਕਰਵਾ ਦਿੱਤਾ ਜਾਊਗਾ। ਕਹਿਣ ਦਾ ਮਤਲਬ ਹਫਤੇ 10 ਦਿਨ ਦੇ 15 ਦਿਨ ਦੇ ਵਿੱਚ ਵਿੱਚ ਇਹ ਕੰਮ ਸਾਰੇ ਨਗਰ ਦਾ ਕੰਪਲੀਟ ਕਰਨਾ ਔਰ ਟੋਟਲ ਸੀਟ ਦੇ ਉੱਤੇ ਇਹ ਕੰਮ ਚੱਲਣਾ ਆਪਣੇ।
ਜੀ ਮੈਮ।
ਵੀ ਇਹਨੂੰ ਪ੍ਰਾਇਓਰਟੀ ਤੇ ਲੈਣਾ। ਔਰ ਇਹ ਪਿਛਲੇ 1 ਸਾਲ ਤੋਂ ਸਕੀਮ ਚੱਲ ਰਹੀ ਹੈ।
ਜੀ।
ਤੇ ਸਿਰਫ ਤੇ ਸਿਰਫ ਸਾਡੇ ਜਿਹੜੇ ਕਹਿ ਲਓ ਕਿ ਪ੍ਰਚਾਰ ਦੇ ਘਾਟੇ ਅਸੀਂ ਲੋਕਾਂ ਨੂੰ ਇਹ ਫਾਇਦਾ ਨਹੀਂ ਦੇ ਸਕੇ।
ਤੇ ਹੁਣ ਨਹੀਂ ਕੋਈ ਵੀ ਦੇਰੀ ਹੋਣੀ ਚਾਹੀਦੀ। ਹੁਣ ਸਾਨੂੰ 15 ਕੁ ਦਿਨ ਦੇ ਵਿੱਚ ਵਿੱਚ ਅਸੀਂ ਸਾਰਾ ਕੰਪਲੀਟ ਕਰਨਾ ਇਹਨੂੰ, ਮਤਲਬ ਸਾਰੇ ਕੰਮ ਛੱਡ ਕੇ ਇਹ ਕੰਮ ਕਰ ਲਓ। ਔਰ ਇਹ ਖਾਸ ਕਰਕੇ ਗਰੀਬਾਂ ਨਾਲ, ਸਾਰੇ ਉਹਨਾਂ ਦੇ ਨਾਲ। ਹਾਂ, ਦੂਸਰਾ ਇਹ ਵੀ ਆ ਕਿ ਵੀ ਜੇ ਕੋਈ ਡਿਸੇਬਲ ਆ ਤੇ ਉਹਦੀ ਜ਼ਮੀਨ ਜ਼ਮੂਨ ਕੋਈ ਮੈਟਰ ਨਹੀਂ ਕਰਦੀ। ਜੇ ਕੋਈ ਬੱਚਾ ਡਿਸੇਬਲ ਹੈ ਤਾਂ ਉਹਦੇ ਘਰ ਪ੍ਰਾਪਰਟੀ ਕਿੰਨੀ ਆ, ਉਹਨਾਂ ਦੀ ਜ਼ਮੀਨ ਕਿੰਨੀ ਆ, ਇਹਦਾ ਉਹਦੇ ਨਾਲ ਕੋਈ ਸੰਬੰਧ ਨਹੀਂ ਹੈਗਾ। ਡਿਸੇਬਲ ਨੂੰ ਪੈਨਸ਼ਨ ਮਿਲਣੀ ਹੀ ਮਿਲਣੀ ਹੈ। ਇਸ ਗੱਲ ਦਾ ਖਿਆਲ ਰੱਖਿਓ ਬੱਚਿਆਂ ਨੂੰ। ਠੀਕ ਹੈ ਨਾ?
ਠੀਕ।
ਇਹ ਜ਼ਰੂਰੀ ਅੱਜ ਦੀ ਸੀਗਾ ਤੇ ਇਹਨੂੰ ਕੰਪਲੀਟ ਕਰ ਲਈਏ।
ਜੀ।
ਹੋਰ ਕੋਈ ਤੁਹਾਡੇ ਵੱਲੋਂ ਤਾਂ ਨਹੀਂ ਕੋਈ ਕੰਮ, ਕੋਈ ਗੱਲ, ਕੋਈ ਬਾਤ, ਕੋਈ ਕੰਮ?
ਹਾਂਜੀ ਮਾਸਟਰ ਜੀ।
ਮਾਸਟਰ ਜੀ?
ਠੀਕ ਹੈ।
ਕੋਈ ਸੜਕਾਂ ਸੁੜਕਾਂ ਤਾਂ ਨਹੀਂ ਹੈਗੀਆਂ? ਹੁਣ ਤੁਹਾਡੇ ਕੋਲੋਂ ਫਾਰਮ ਈਓ ਸਾਹਿਬ ਤੁਹਾਡੇ ਕੋਲੋਂ ਪੰਜਾਬ ਨਿਰਮਾਣ ਵਾਸਤੇ ਤੁਹਾਡੇ ਕੋਲੋਂ ਮੰਗਿਆ, ਕੀ ਭੇਜਿਆ ਤੁਸੀਂ?
ਅਸੀਂ ਉਹ ਭੇਜ ਦਿੱਤਾ ਸੀ ਪਰਫਾਰਮਾ ਤੁਹਾਨੂੰ।
ਕੀ ਭੇਜਿਆ?
ਉਹ ਸਾਰੇ ਜਿੰਨਾ ਵੀ ਆਪਣੇ ਸੜਕਾਂ ਰੋਡ ਦਾ ਵੀ ਹੈਗਾ ਜੀ, ਜੋ ਵੀ ਕੱਚੀਆਂ ਪੱਕੀਆਂ ਨਾ, ਜਿਹੜੀਆਂ ਵੀ ਰਹਿੰਦੀਆਂ, ਮੈਨੂੰ ਸਾਰੀਆਂ ਪਾਤੀਆਂ ਸੀਗੀਆਂ।
ਓਕੇ।
ਕੋਈ ਛੱਡੀ ਨਹੀਂ ਹੈਗੀ।
ਕੋਈ ਹੋਰ ਕੋਈ ਵੱਡਾ ਕੰਮ ਜੇ ਕੋਈ ਕਰਨ ਵਾਲਾ? ਇੱਕ ਉਹਦੇ ਵਿੱਚ ਗੇਟ ਪਾਓ ਦੋ, ਦੁਬਾਰਾ ਦੇ ਦਿਓ ਮੈਨੂੰ।
ਠੀਕ ਹੈ।
ਦੋ ਗੇਟ ਪਾਓ, ਇੱਕ ਪਾਵਾਂਗੇ ਅਸੀਂ ਇੱਧਰ ਆ ਜਿਹੜੀ ਸਾਡੀ ਨੂਰ ਮਹਿਲ ਤੋਂ ਰੋਡ ਆਉਂਦੀ ਹੈ, ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੇ ਨਾਂ ਤੇ ਵੱਡਾ ਗੇਟ ਬਣਾਵਾਂਗੇ। ਇੱਕ ਪਾਓ ਜਿਹੜੀ ਮੌ ਸਾਹਿਬ ਨੂੰ ਜਾਂਦੀ ਹੈ, ਉਹ ਮਾਤਾ ਗੰਗਾ ਜੀ ਦੇ ਨਾਂ ਦਾ ਗੇਟ ਬਣਾਵਾਂਗੇ। ਉਹ ਦੋ ਗੇਟ ਉਹਦੇ ਵਿੱਚ ਐਡ ਕਰੋ।
ਠੀਕ ਹੈ।
ਠੀਕ ਹੈ। ਕੌਂਸਲਰ ਸਾਹਿਬਾਨਾਂ ਨੂੰ ਪੁੱਛ ਲਓ, ਕੋਈ ਇਹਨਾਂ ਦੀ ਕੋਈ ਡਿਮਾਂਡ ਤਾਂ ਨਹੀਂ ਹੈ। ਕੋਈ ਇਹਨਾਂ ਦੇ ਮਨ 'ਚ ਕੋਈ ਗੱਲ ਹੋਵੇ ਤਾਂ ਸੱਦ ਲਿਆ ਕਰੋ ਨਾ, ਫੋਨ ਕਰ ਲਿਆ ਕਰੋ। ਜੇ ਨਹੀਂ ਸੱਦਿਆ ਤਾਂ ਸੱਦ ਲਓ, ਪੁੱਛ ਲਓ ਵੀ ਕੋਈ ਤੁਹਾਡੇ ਕੋਈ ਮਨ 'ਚ ਕੋਈ ਗੱਲ ਜਾਂ ਕੁਝ ਤੁਸੀਂ ਕਰਾਉਣਾ ਚਾਹੁੰਦੇ ਆ ਤਾਂ ਦੱਸ ਦਿਓ।
ਠੀਕ ਹੈ।
ਠੀਕ ਹੈ ਨਾ?
ਜੀ ਜੀ।
ਉਹ ਦੋ ਗੇਟ ਆਪਾਂ ਦੋ ਵੱਡੇ ਕਰਨੇ ਆ।
ਠੀਕ ਹੈ।
ਭਾਵੇਂ ਸਾਨੂੰ ਐਮਪੀ ਫੰਡ ਚੋਂ ਲੈਣੇ ਪੈਣ, ਜਿੱਥੋਂ ਮਰਜ਼ੀ ਲੈਣੇ ਪੈਣ, ਪਰ ਤੁਸੀਂ ਡਿਮਾਂਡ ਭੇਜੋ।
ਜੀ ਜੀ।
ਥੋੜੀ ਡਿਟੇਲ ਪਾ ਕੇ ਡਿਮਾਂਡ ਭੇਜ ਦਿਓ। ਠੀਕ?
ਜੀ।
ਤੇ ਤੁਸੀਂ ਸੀਵਰ ਵਾਲਿਆਂ ਕੋਲੋਂ ਫਿਰ ਅਸੀਂ ਬਾਅਦ ਦੇ ਵਿੱਚ ਲਵਾ ਲਵਾਂਗੇ ਬਾਕੀ ਐਸਟੀਮੇਟ ਜਿਹੜਾ ਸਾਡਾ ਰਹਿੰਦਾ ਪਿੰਡ ਦਾ।
ਜੀ, ਉਹ ਵਿੱਚ ਉਹਦੇ ਹੋਇਆ, ਐਡ ਕੀਤਾ ਹੋਇਆ ਜੀ।
ਲਿਖ ਦਿੱਤਾ ਵੈਸੇ? ਉਹਦਾ ਸੀਵਰ ਦਾ ਐਡ ਫਿਰ ਤੁਸੀਂ ਅਮਾਉਂਟ ਕਿੱਦਾਂ ਦੱਸੀ?
ਸਪਲਾਈ ਦਾ ਵੀ ਐਡ ਕੀਤਾ, ਸੀਵਰੇਜ ਦਾ ਵੀ ਐਡ। ਅਮਾਉਂਟ ਤਾਂ ਉਹ ਪਾਉਣਗੇ ਜੀ। ਆਪਾਂ ਤਾਂ ਉਹ ਦੇਖ ਕੇ ਉਹਨਾਂ ਨੂੰ ਇਹ ਲਿਖ ਕੇ ਭੇਜਿਆ ਕਿ ਵੀ ਇਹ ਸਾਡਾ ਜਿਹੜਾ ਲੈਫਟ ਆਊਟ ਏਰੀਆ ਰਹਿ ਗਿਆ ਸੀਵਰੇਜ ਦਾ ਵੀ ਤੇ ਵਾਟਰ ਸਪਲਾਈ ਦਾ ਵੀ, ਵੀ ਇਹਨੂੰ ਵਿੱਚ ਇਨਕਲੂਡ ਕੀਤਾ ਜਾਵੇ।
ਇਨਕਲੂਡ ਕੀਤਾ ਜਾਵੇ। ਚਲੋ ਠੀਕ ਹੈ, ਤਾਂ ਗੇਟ ਤੋਂ ਕੰਸੀਡਰ ਕਰਕੇ। ਠੀਕ ਹੈ, ਚਲੋ ਠੀਕ ਹੈ ਜੀ।